ਵੇਖੋ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪਿਛਲੇ 3 ਦਿਨ ਹੋ ਗਏ ਐਸਡੀਐਮ ਦਫ਼ਤਰ ਜੈਤੋ ਦੇ ਵਿੱਚ ਜਿਹੜਾ ਧਰਨਾ ਚੱਲ ਰਿਹਾ ਹੈ। ਤੁਸੀਂ ਦੇਖਿਆ ਪੂਰੇ ਪੰਜਾਬ ਦੇ ਵਿੱਚ ਇੱਕ ਬੇਮੌਸਮੀ ਬਾਰਿਸ਼, ਗੜੇਮਾਰੀ, ਝੱਖੜ ਨੇ ਸਮੁੱਚੀ ਫਸਲ ਹੈ ਜਿਹੜੀ ਪੰਜਾਬ ਦੀ ਕਿਸਾਨਾਂ ਦੀ, ਬੇਸ਼ੱਕ ਉਹ ਕਣਕ ਦੀ ਸੀ, ਬੇਸ਼ੱਕ ਉਹ ਚਾਰਾ ਸੀ, ਸਬਜ਼ੀਆਂ ਸੀ, ਫਰੂਟ ਸੀ, ਸਾਰਾ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੋਇਆ ਪੰਜਾਬ ਦੇ ਕਿਸਾਨ ਦਾ। ਵੇਖੋ, ਜਿਹੜੇ ਆਰਡਰਾਂ ਦੀ ਗੱਲ ਹੈ, ਇਹ ਸਰਕਾਰਾਂ ਦੇ ਆਰਡਰ ਜਿਹੜੇ ਹੁੰਦੇ ਆ, ਇਹ ਹੁੰਦੇ ਆਏ ਆ ਤੇ ਆਰਡਰ ਹੀ ਰਹਿ ਜਾਂਦੇ ਆ ਇਕੱਲੇ। 15,000 ਰੁਪਏ ਦਾ ਭਗਵੰਤ ਮਾਨ ਮਾਨਯੋਗ ਸੀਐਮ ਸਾਹਿਬ ਨੇ ਕਿਸਾਨਾਂ ਨੂੰ ਕਿਹਾ ਸੀ 15,000 ਰੁਪਏ ਪਰ ਏਕੜ ਦੇਵਾਂਗੇ। ਤੁਸੀਂ ਇਹ ਅੰਦਾਜ਼ਾ ਲਾ ਲਓ ਵੀ 15,000 ਰੁਪਏ ਕੀ ਹੈ, ਇੱਕ ਕੋਝਾ ਮਜ਼ਾਕ ਹੈ ਕਿਸਾਨ ਦੇ ਨਾਲ। ਵੇਖੋ, ਜਿਹੜਾ 5 ਏਕੜ ਵਾਲੀ ਗੱਲ ਕਰਨੀ, ਇਹ ਇੱਕ ਸਰਕਾਰ ਦੀ ਨਲਾਇਕੀ ਹੈ। ਇੱਥੋਂ ਸਿੱਧ ਹੁੰਦਾ ਵੀ ਸਰਕਾਰ ਕਰਨਾ ਕੁਝ ਨਹੀਂ ਚਾਹੁੰਦੀ।
ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਨਹੀਂ ਜਾ ਰਿਹਾ, ਗਰਦੌਰੀਆਂ ਹੋ ਨਹੀਂ ਰਹੀਆਂ ਤੇ ਆਹ ਦਾਣੇ ਵੇਖ ਲਓ, ਸਾਰੀ ਕਣਕ ਉੱਗ ਰਹੀ ਹੈ ਸਾਰੀ ਦੂਰੀ ਵਾਰ।
ਸੋ ਇਸੇ ਕਰਕੇ ਸਾਨੂੰ ਮਜਬੂਰੀ ਬਸ ਤੁਰੰਤ ਜਿਹੜਾ ਐਸਡੀਐਮ ਦਫ਼ਤਰ ਜੈਤੋ ਵਿਖੇ ਧਰਨਾ ਲਾਉਣਾ ਪਿਆ ਤਾਂ ਕਿ ਤੁਰੰਤ ਜਿਹੜਾ ਜਲਦ ਤੋਂ ਜਲਦ ਕਿਸਾਨ ਨੂੰ ਬਣਦਾ ਮੁਆਵਜ਼ਾ ਮਿਲ ਸਕੇ।
ਕਿਸਾਨਾਂ ਦੀਆਂ ਮਰੀਆਂ ਹੋਈਆਂ ਫਸਲਾਂ ਦਾ ਮੁਆਵਜ਼ਾ ਤੁਰੰਤ ਦਿਓ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀਆਂ ਫਸਲਾਂ ਹੋਈਆਂ ਖਰਾਬ ਦਾ ਮੁਆਵਜ਼ਾ ਤੁਰੰਤ ਦਿਓ। ਕਿਸਾਨਾਂ ਦੀਆਂ ਫਸਲਾਂ ਦਾ ਮੁਆਵਜ਼ਾ ਤੁਰੰਤ ਦਿਓ। ਪੰਜਾਬ ਦੀ ਘਟੀਆ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਤੁਸੀਂ ਵੇਖ ਰਹੇ ਹੋ SACH DI PADTAL, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਜੈਤੋ ਦੀ ਤਹਿਸੀਲ ਵਿੱਚ ਖੜੇ ਹਾਂ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਲਾਇਆ ਗਿਆ ਅੱਜ ਧਰਨਾ ਕਿਸ ਸਬੰਧ ਨੂੰ ਲੈ ਕੇ ਲਾਇਆ ਤੇ ਕਿਉਂ ਲਾਇਆ, ਅੱਜ ਧਰਨੇ ਨੂੰ 4 ਦਿਨ ਹੋ ਗਏ ਨੇ ਚੱਲਦੇ ਨੂੰ, ਅੱਗੇ ਹੋਰ ਕਿੰਨੇ ਦਿਨ ਚੱਲੂਗਾ, ਪੂਰੀ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਕਿਸਾਨ ਆਗੂ ਜੁੜ ਚੁੱਕੇ ਨੇ, ਸਾਰੀ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਹੜਾ ਇਹ ਧਰਨਾ ਲਾਇਆ ਗਿਆ ਜੈਤੋ ਅੱਜ ਤਹਿਸੀਲ ਦੇ ਵਿੱਚ, 4 ਦਿਨ ਹੋ ਗਏ ਨੇ ਕਿਸਾਨ ਜਥੇਬੰਦੀ ਵੱਲੋਂ, ਕਿਸ ਸਬੰਧ ਨੂੰ ਲੈ ਕੇ ਲਾਇਆ ਗਿਆ ਹੈ ਜੀ?
ਵੇਖੋ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪਿਛਲੇ 3 ਦਿਨ ਹੋ ਗਏ ਜਿਹੜਾ ਡੀਸੀ ਦਫ਼ਤਰ ਆਪਣਾ ਐਸਡੀਐਮ ਦਫ਼ਤਰ ਜੈਤੋ ਦੇ ਵਿੱਚ ਜਿਹੜਾ ਧਰਨਾ ਚੱਲ ਰਿਹਾ ਹੈ। ਤੁਸੀਂ ਦੇਖਿਆ ਪੂਰੇ ਪੰਜਾਬ ਦੇ ਵਿੱਚ ਇੱਕ ਬੇਮੌਸਮੀ ਬਾਰਿਸ਼, ਗੜੇਮਾਰੀ, ਝੱਖੜ ਨੇ ਸਮੁੱਚੀ ਫਸਲ ਹੈ ਜਿਹੜੀ ਪੰਜਾਬ ਦੀ ਕਿਸਾਨਾਂ ਦੀ, ਬੇਸ਼ੱਕ ਉਹ ਕਣਕ ਦੀ ਸੀ, ਬੇਸ਼ੱਕ ਉਹ ਚਾਰਾ ਸੀ, ਸਬਜ਼ੀਆਂ ਸੀ, ਫਰੂਟ ਸੀ, ਸਾਰਾ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੋਇਆ ਪੰਜਾਬ ਦੇ ਕਿਸਾਨ ਦਾ। ਤਾਂ ਅਸੀਂ ਸਰਕਾਰ ਤੋਂ ਮੁਆਵਜ਼ੇ ਦੀ ਜਿਹੜੀ ਮੰਗ ਹੈ ਕਿਸਾਨਾਂ ਦੀ, ਤੁਰੰਤ ਮੁਆਵਜ਼ਾ ਜਿਹੜਾ ਸਰਕਾਰ ਨੂੰ ਦੇਣਾ ਚਾਹੀਦਾ ਹੈ। ਉਸ ਮੁਆਵਜ਼ੇ ਦੀ ਪੂਰਤੀ ਲਈ ਅਸੀਂ ਜਿਹੜਾ ਧਰਨਾ ਸਾਡਾ ਚੱਲ ਰਿਹਾ ਪਿਛਲੇ 3 ਦਿਨ।
ਸਰਕਾਰ ਵੱਲੋਂ ਕਿ ਯਾਨੀ ਕਿ ਆਰਡਰ ਤਾਂ ਕਰ ਦਿੱਤੇ, ਉਹ ਕਹਿੰਦੇ ਸੀ ਆਰਡਰ ਕਰ ਦਿੱਤੇ ਗਏ।
ਵੇਖੋ, ਜਿਹੜੇ ਆਰਡਰਾਂ ਦੀ ਗੱਲ ਹੈ, ਇਹ ਸਰਕਾਰਾਂ ਦੇ ਆਰਡਰ ਜਿਹੜੇ ਹੁੰਦੇ ਆ, ਇਹ ਹੁੰਦੇ ਆਏ ਆ ਤੇ ਆਰਡਰ ਹੀ ਰਹਿ ਜਾਂਦੇ ਆ ਇਕੱਲੇ। ਇਸੇ ਤਰ੍ਹਾਂ ਹੀ ਜਿਹੜੀ ਇਹ ਸਰਕਾਰ ਦੀ ਜੇਕਰ ਗੱਲ ਕਰੀਏ ਵੀ ਜਿਹੜਾ ਇਹਨਾਂ ਦਾ ਆਰਡਰ ਹੈ 15,000 ਰੁਪਏ ਦਾ, ਭਗਵੰਤ ਮਾਨ ਮਾਨਯੋਗ ਸੀਐਮ ਸਾਹਿਬ ਨੇ ਕਿਸਾਨਾਂ ਨੂੰ ਕਿਹਾ ਸੀ 15,000 ਰੁਪਏ ਪਰ ਏਕੜ ਦੇਵਾਂਗੇ। ਤੁਸੀਂ ਇਹ ਅੰਦਾਜ਼ਾ ਲਾ ਲਓ ਵੀ 15,000 ਰੁਪਏ ਕੀ ਹੈ, ਇੱਕ ਕੋਝਾ ਮਜ਼ਾਕ ਹੈ ਕਿਸਾਨ ਦੇ ਨਾਲ। ਬਹੁਤਾ ਇਲਾਕਾ ਜਿਹੜਾ ਗੜੇਮਾਰੀ ਵਾਲਾ ਇਲਾਕਾ, ਉੱਥੇ ਕਿਸਾਨਾਂ ਨੂੰ ਦਾਣੇ ਤਾਂ ਕੀ ਆਉਣੇ ਆ, ਪਸ਼ੂਆਂ ਨੂੰ ਪਾਉਣ ਲਈ ਤੂੜੀ ਵੀ ਖੇਤੋਂ ਆਉਣ ਦੀ ਉਮੀਦ ਨਹੀਂ ਹੈਗੀ। ਚਾਰਾ ਖਤਮ ਹੋ ਗਿਆ, ਸਬਜ਼ੀਆਂ ਖਤਮ ਹੋ ਗਈਆਂ। 15,000 ਰੁਪਈਆ ਦੇ ਕੇ ਕੀ ਭਗਵੰਤ ਮਾਨ ਕਿਸਾਨ ਨੂੰ ਇਸ ਵੱਡੇ ਘਾਟੇ ਦੇ ਨੂੰ ਪੂਰਾ ਕਰ ਦੂਗਾ? ਘੱਟੋ ਘੱਟ ਕਿਸਾਨ ਦਾ 50-60 ਹਜ਼ਾਰ ਰੁਪਈਆ ਕਿੱਲੇ ਦਾ ਨੁਕਸਾਨ ਹੈ, ਇਹ ਮੁਆਵਜ਼ਾ ਦੇਣਾ ਬਣਦਾ ਹੈ।
ਜਿਹੜਾ ਮੁਆਵਜ਼ਾ, ਜਾਣੀ ਕਿ ਜਿੰਨੀ ਇਹ ਫਸਲ ਖਰਾਬ ਹੋਈ ਹੈ, ਕਿਸੇ ਦੇ 20 ਕਿੱਲੇ ਹੋਏ ਆ, ਕਿਸੇ ਦੇ 50 ਕਿੱਲੇ ਹੋਏ ਆ, ਕਿਸੇ ਦੇ 10 ਕਿੱਲੇ ਹੋਏ ਆ, ਕੀ ਉਹ ਮੁਆਵਜ਼ਾ ਪੂਰਾ ਮਿਲੂਗਾ ਤੇ ਜਾਂ ਸਰਕਾਰ ਕਹਿ ਰਹੀ ਹੈ ਜੀ ਕਿ 5 ਏਕੜ ਵਾਲੇ ਨੂੰ ਦੇਵਾਂਗੇ?
ਵੇਖੋ, ਜਿਹੜਾ 5 ਏਕੜ ਵਾਲੀ ਗੱਲ ਕਰਨੀ, ਇਹ ਇੱਕ ਸਰਕਾਰ ਦੀ ਨਲਾਇਕੀ ਹੈ। ਇੱਥੋਂ ਸਿੱਧ ਹੁੰਦਾ ਵੀ ਸਰਕਾਰ ਕਰਨਾ ਕੁਝ ਨਹੀਂ ਚਾਹੁੰਦੀ, ਕੇਵਲ ਲੋਕਾਂ ਦੇ ਵਿਰੋਧ ਤੋਂ ਬਚਣ ਦੀ ਮਾਰੀ ਬਿਆਨਬਾਜ਼ੀ ਕਰ ਰਹੀ ਹੈ। 5 ਏਕੜ ਦਾ ਕੀ ਮਤਲਬ ਹੈ? ਕਿਸਾਨ ਤਾਂ ਇਹੋ ਜਿਹਾ ਜਿਹੜਾ ਕੇਵਲ ਠੇਕੇ ਤੇ ਜ਼ਮੀਨ ਲੈ ਕੇ ਵੀ, ਬਹੁਤੇ ਕਿਸਾਨਾਂ ਦੀ ਗਿਣਤੀ ਹੈ ਜਿਹੜੇ ਵਾਹੀ ਕਰ ਰਹੇ ਆ, ਜਿਨ੍ਹਾਂ ਕੋਲੇ ਆਪ ਦੀ ਬੇਸ਼ੱਕ ਨਾ ਹੋਵੇ, ਠੇਕੇ ਤੇ 15-15 ਕਿੱਲੇ, 20-20 ਕਿੱਲੇ, 30-30, 40-40, 50-50 ਕਿੱਲੇ ਵਾਹਣ ਜਿਹੜਾ ਠੇਕੇ ਤੇ ਲੈ ਕੇ ਖੇਤੀ ਕਰਦੇ ਆ, ਤੇ ਫਿਰ ਇਹਦਾ ਮਤਲਬ ਵੀ ਉਹਨਾਂ ਨੂੰ 5 ਏਕੜ ਵਾਲਿਆਂ ਨੂੰ ਮਿਲੂ, ਉਹਨਾਂ ਨੂੰ ਨਹੀਂ ਮਿਲੂਗਾ। ਤੇ ਇਹ ਸਰਕਾਰ ਦੀ ਨਲਾਇਕੀ ਆਪ ਦਾ ਜਿਹੜਾ ਇਹਨਾਂ ਦਾ ਅਮਲਾ ਫੈਲਾ ਥੱਲੇ, ਬਹੁਤੇ ਇਹਨਾਂ ਦੇ ਡਿਪਟੀ ਕਮਿਸ਼ਨਰ ਹੈ, ਉਹ ਬਿਆਨ ਦੇਈ ਜਾਂਦੇ ਆ ਅਜਿਹੇ, ਤਾਂ ਇਹਨਾਂ ਨੂੰ ਕੋਈ ਅਕਲ ਨਹੀਂ ਗਈ ਉਹਨਾਂ ਨੂੰ ਸਮਝਾਉਣ ਦੀ ਵੀ ਇਹ ਤੁਸੀਂ ਕੀ ਕਰ ਰਹੇ ਹੋ। 5 ਏਕੜ ਵਾਲਾ, 2.5 ਏਕੜ ਵਾਲਾ ਕੋਈ ਪਾੜਾ ਨਹੀਂ, ਸਮੁੱਚੀ ਕਿਸਾਨੀ ਦਾ ਨੁਕਸਾਨ ਹੋਇਆ, ਸਮੁੱਚੀ ਕਿਸਾਨੀ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਜਿਹੜਾ ਇਹ ਤੁਹਾਡੇ ਵੱਲੋਂ ਸੰਘਰਸ਼ ਵਿੱਢਿਆ ਗਿਆ, ਇਹ ਕਿੰਨੇ ਦਿਨ ਹੋਰ ਚੱਲੂਗਾ ਜੇਕਰ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ?
ਵੇਖੋ, ਸੰਘਰਸ਼ ਦੀ ਕੋਈ ਸੀਮਾ ਨਹੀਂ ਹੁੰਦੀ ਗੀ ਵੀ ਇਹ ਇੱਥੇ ਖਤਮ ਹੋ ਜਾਊਗਾ। ਇਹ ਸਰਕਾਰ ਤੇ ਹੈ, ਸਰਕਾਰ ਨੇ ਸੰਜੀਦਗੀ ਦੇ ਨਾਲ ਕਿਸਾਨਾਂ ਦੇ ਇਸ ਮਸਲੇ ਨੂੰ ਕਦੋਂ ਸੁਣਨਾ ਹੈ, ਉਦੋਂ ਤੱਕ ਸੰਘਰਸ਼ ਚੱਲੂਗਾ।
ਜੀ, ਇੱਧਰ ਅਸੀਂ ਇੱਕ ਕਣਕ ਵੀ ਦਿਖਾ ਦਈਏ, ਕਿਸਾਨਾਂ ਦੇ ਹੱਥ 'ਚ ਫੜੀ ਹੋਈ ਹੈ, ਜਿਹੜੀ ਕਿਸਾਨ ਨੇ ਕਹਿ ਰਹੇ ਆ ਵੀ ਕਣਕ ਉੱਗ ਰਹੀ ਥੱਲੇ, ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਨਹੀਂ ਜਾ ਰਿਹਾ, ਗਰਦੌਰੀਆਂ ਹੋ ਨਹੀਂ ਰਹੀਆਂ, ਤੇ ਆਹ ਦਾਣੇ ਵੇਖ ਲਓ, ਸਾਰੀ ਕਣਕ ਉੱਗ ਰਹੀ ਹੈ ਸਾਰੀ ਦੂਰੀ ਵਾਰ।
ਬੱਲੀਆਂ 'ਚ ਹੀ ਫੁੱਟ ਆਈ ਜੀ ਉਵੇਂ।
ਇਹ ਬੱਲੀਆਂ ਦੇ ਫੁੱਟਣੀ ਹੈ ਜਦੋਂ ਮਿੱਟੀ ਦੇ ਵਿੱਚ ਗਿੱਲੀ ਹੈ, ਥੱਲੇ ਮਿੱਟੀ ਪਾਣੀ ਹੈ ਸਾਰਾ। ਇੱਧਰ ਬਾਈ ਭਿੰਡਰ ਜੀ ਨੇ, ਇਹਨਾਂ ਦੀ ਪੂਰੀ ਜਾਣਕਾਰੀ ਲੈਂਦੇ ਹਾਂ ਅਸੀਂ।
ਹਾਂਜੀ, ਅੱਜ ਧਰਨਾ ਤਕਰੀਬਨ ਤੀਸਰੇ ਦਿਨ ਦੇ ਵਿੱਚ ਜਿਹੜਾ ਬਦਲ ਚੁੱਕਿਆ। ਇੱਥੇ ਬੈਠੇ ਹਾਂ ਅਸੀਂ। ਅੱਜ ਫਰੀਦਕੋਟ ਜ਼ਿਲ੍ਹੇ ਦੀ ਸਾਡੀ ਮੀਟਿੰਗ ਆ ਬੀਕੇਯੂ ਏਕਤਾ ਸਿੱਧੂਪੁਰ ਦੀ। ਸਰਕਾਰ ਤੋਂ ਸਾਡੀ, ਜਿਵੇਂ ਸਾਡੇ ਪਹਿਲਾਂ ਆਗੂ ਸਰਦਾਰ ਇੰਦਰਜੀਤ ਸਿੰਘ ਜੀ ਘਣੀਆਂ ਨੇ ਦੱਸ ਹੀ ਦਿੱਤਾ ਕਿ ਸਾਡੀ ਜਿਹੜੀ ਮੁਆਵਜ਼ੇ ਦੀ ਪਹਿਲੀ ਪਹਿਲ ਦੇ ਆਧਾਰ ਤੇ ਮੰਗ ਆ, ਕਿਉਂਕਿ ਸਾਡੇ ਕੋਲੇ ਇੱਕ ਹਫ਼ਤੇ ਦਾ ਸਮਾਂ, ਇੱਕ ਹਫ਼ਤੇ ਤੋਂ ਬਾਅਦ ਜਿਨ੍ਹਾਂ ਕਿਸਾਨਾਂ ਦੀ ਕੁਝ 10 ਕੋਈ 5% ਜਿਹੜੇ ਕੋਈ ਬਚੀ ਹੈ, ਉਹਦੇ ਤੇ ਮਸ਼ੀਨਾਂ ਚਲਾ ਕੇ ਅਗਲੀ ਜਿਹੜੀ ਫਸਲ ਦੀ ਆ ਬਿਜਾਈ ਆ, ਕੋਈ ਮੱਕੀ ਬੀਜਣੀ ਆ, ਕਿਉਂਕਿ ਹੁਣ ਕਿਸਾਨ ਨੇ ਜ਼ਮੀਨ ਜਿਹੜੀ ਖਾਲੀ ਤਾਂ ਰੱਖਣੀ ਨਹੀਂ, ਚਾਹੇ ਉਹਨੂੰ ਕੁਝ ਵੀ ਕਰਨਾ ਪਵੇ, ਕਿੱਥੋਂ ਵੀ ਪੈਸਾ ਆੜ੍ਹਤੀਏ ਤੋਂ ਕਿੰਨੇ ਵੀ ਵਿਆਜ ਤੇ ਫੜਨਾ ਪਵੇ, ਅਗਲੀ ਫਸਲ ਆਪਦਾ ਢਿੱਡ ਪੇਟ ਪਾਲਣ ਦੀ ਖਾਤਰ, ਆਪਦੇ ਪਸ਼ੂਆਂ ਨੂੰ ਪਾਲਣ ਦੀ ਖਾਤਰ ਉਹਦੀ ਤਿਆਰੀ ਕਰਨੀ ਪੈਣੀ ਆ। ਸੋ ਇਸੇ ਕਰਕੇ ਸਾਨੂੰ ਮਜਬੂਰੀ ਬਸ ਤੁਰੰਤ ਜਿਹੜਾ ਐਸਡੀਐਮ ਦਫ਼ਤਰ ਜੈਤੋ ਵਿਖੇ ਧਰਨਾ ਲਾਉਣਾ ਪਿਆ ਤਾਂ ਕਿ ਤੁਰੰਤ ਜਿਹੜਾ ਜਲਦ ਤੋਂ ਜਲਦ ਕਿਸਾਨ ਨੂੰ ਬਣਦਾ ਮੁਆਵਜ਼ਾ ਮਿਲ ਸਕੇ।
ਗਰਦੌਰੀ ਹੋ ਨਹੀਂ ਰਹੀ, ਪਟਵਾਰੀ ਪਿੰਡਾਂ ਦੇ ਵਿੱਚ ਜਾ ਨਹੀਂ ਰਹੇ, ਜਾਣੀ ਕਿ ਕਿਸਾਨ ਦੀ ਫਸਲ ਆ ਜਿਹੜੀ ਹੁਣ ਪੱਕ ਚੁੱਕੀ ਹੈ, ਵੱਢਣੀ ਤਾਂ ਹੈਗੀ, ਚਾਹੇ ਹੁਣ ਤੂੜੀ ਬਣਾਉਣੀ ਹੈ, ਕੁਝ ਵੀ ਬਣਾਉਣਾ, ਤੇ ਬਾਅਦ ਚੋਂ ਪਤਾ ਕਿਵੇਂ ਲੱਗੂ ਵੀ ਇਹ ਕਿਸਾਨ ਦਾ ਇੰਨਾ ਨੁਕਸਾਨ ਹੋਇਆ, ਇਹਦਾ ਇੰਨਾ ਹੋਇਆ? ਪਟਵਾਰੀ ਪਿੰਡਾਂ ਦੇ ਵਿੱਚ ਪਹੁੰਚ ਨਹੀਂ ਰਹੇ।
ਦੇਖੋ, ਸਰਕਾਰ ਦੀ ਇਹੀ ਤਾਂ ਚਾਲ ਹੈ ਨਾ ਜੀ। ਸਰਕਾਰ ਨੇ ਕੀ ਕੀਤਾ? ਪਟਵਾਰੀਆਂ ਨੂੰ ਪਿੰਡਾਂ ਦੇ ਵਿੱਚ ਛੱਡਤਾ, ਗੁਰਦੁਆਰਿਆਂ ਦੇ ਵਿੱਚ ਹੋਕਾ ਦਵਾਉਂਦੇ ਜੀ, ਆਜੋ ਕਿਸਾਨੋ, ਤੁਹਾਡੇ ਜ਼ਮੀਨ ਦੀ ਗਿਰਦਾਵਰੀ ਹੋ ਰਹੀ ਹੈ। ਉਹ ਪਟਵਾਰੀ ਆ ਜਿਹੜੇ ਇੱਕ ਸੜਕ ਤੇ ਉਹ ਕਿਸਾਨ ਮਗਰ ਚੱਲ ਰਹੇ, ਉਹ ਆਪਦੀ ਗੱਡੀ 'ਚ ਬੈਠੇ ਆ ਤੇ ਇੱਕ ਸੜਕ ਤੇ ਇੱਕ ਖੇਤ ਦੀ ਫੋਟੋ ਖਿੱਚ ਕੇ ਚੰਗੀ ਫਸਲ ਦੀ, ਜਿਹੜੀ 33% ਤੋਂ ਥੱਲੇ ਜਿਹੜਾ ਖਰਾਬਾ ਫਸਲ ਦਾ, ਉਹਦੀ ਫੋਟੋ ਖਿੱਚ ਕੇ ਆਪਣੀ ਜਿਹੜਾ ਝੂਠਾ ਜਾਂ ਨਾਟਕ ਕਰਕੇ ਉੱਥੋਂ ਆ ਜਾਂਦੇ ਆ। ਸਰਕਾਰ ਚਾਹੁੰਦੀ ਹੈ ਵੀ ਲੋਕ ਪਟਵਾਰੀਆਂ ਤੇ ਵਿਸ਼ਵਾਸ ਕਰਕੇ ਘਰਾਂ 'ਚ ਬੈਠੇ ਰਹਿਣ, ਅੰਦੋਲਨ ਦੀ ਤਿਆਰੀ ਨਾ ਕਰਨ। ਇਹ ਸਰਕਾਰ ਦੀ ਜਿਹੜੀ ਚਾਲ ਆ, ਇਸ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਕੱਲ੍ਹ ਤੋਂ ਅਸੀਂ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਲਾਮਬੰਦੀ ਪੈਦਾ ਕਰਨੀ ਆ, ਵੱਡੇ ਵੱਡੇ ਇਕੱਠ ਕਰਕੇ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਭਰਾਵੋ, ਇਹ ਤੁਹਾਡੇ ਨਾਲ ਧੱਕਾ ਹੁੰਦਾ, ਤੁਹਾਡੀ ਆਵਾਜ਼ ਦਬਾਉਣ ਦੀ ਖਾਤਰ ਆ ਜਿਹੜਾ ਪਟਵਾਰੀਆਂ ਵਾਲਾ ਨਾਟਕ ਆ ਜਾਣਬੁੱਝ ਕੇ ਖੇਡਿਆ ਜਾ ਰਿਹਾ। ਗੱਲ ਕਰੀਏ ਮੁਆਵਜ਼ੇ ਦੀ, ਪਿਛਲੀਆਂ ਫਸਲਾਂ ਦੇ ਵੀ ਜਦੋਂ ਮੁਆਵਜ਼ੇ ਲਏ ਅਸੀਂ, ਇਸੇ ਤਰ੍ਹਾਂ ਧਰਨੇ ਪ੍ਰੋਟੈਸਟ ਕਰਕੇ ਮਰਨ ਵਰਤਾਂ ਤੇ ਬੈਠ ਕੇ ਅਸੀਂ ਮੁਆਵਜ਼ੇ ਲੈਂਦੇ ਰਹੇ ਹਾਂ। ਵਰਨਾ ਇਹੋ ਜਿਹੀ ਕਿਹੜੀ ਸਰਕਾਰ ਆਈ ਅੱਜ ਤੱਕ ਜਿਹੜੀ ਕਹਿ ਦੂਗੀ ਜੀ ਕਿਸਾਨ ਦੀ ਹੋਈ ਫਸਲ ਖਰਾਬ ਤੇ ਆ ਫੜੋ ਜੀ 10,000 20,000 ਤੁਹਾਨੂੰ ਹੁਣੇ ਦਿੰਨੇ ਆ। ਸੋ ਇਸ ਕਰਕੇ ਅਸੀਂ ਸਾਡਾ ਇੱਥੇ ਧਰਨਾ ਲਾਉਣ ਦਾ ਜਿਹੜਾ ਮੇਨ ਮਕਸਦ ਹੀ ਹੈ ਕਿ ਕਿਸਾਨਾਂ ਨੂੰ ਤੁਰੰਤ ਮੁਆਵਜ਼ਾ ਦਵਾਇਆ ਜਾਵੇ।
ਪਟਵਾਰੀਆਂ ਦਾ ਕਹਿਣਾ ਵੀ ਅਸੀਂ ਜਿਹੜੀ ਫਸਲ ਵੇਹਨੇ ਆ, ਹੱਦ ਤੋਂ ਹੱਦ ਵੇਖ ਲੈਂਦੇ ਆ, ਜੇ ਉਧਰਲੀ ਹੱਦ ਤੇ ਪਾਣੀ ਹੈ ਤੇ ਦੂਜੀ ਹੱਦ ਤੱਕ ਪਾਣੀ ਹੈਗਾ ਤੇ ਮੰਨ ਲਓ ਵੀ ਸਾਰੀ ਫਸਲ 'ਚ ਪਾਣੀ ਹੈ। ਉਹ ਕਹਿੰਦੇ ਅਸੀਂ ਅੰਕੜੇ ਕੱਢ ਰਹੇ ਹਾਂ ਇਸ ਹਿਸਾਬ ਨਾਲ।
ਤੁਸੀਂ ਖਰਾਬੇ ਵਾਲੀ ਗੱਲ ਛੱਡੋ, ਜੇ ਪਟਵਾਰੀ ਇੱਕ ਕੋਈ ਮੰਨ ਕੇ ਚੱਲੋ ਜਿਵੇਂ ਕਿ ਇੱਕ ਮਰੱਬਾ ਨੰਬਰ ਹੁੰਦਾ, ਜਿਵੇਂ 408 ਮਰੱਬਾ, 9 ਮਰੱਬਾ, ਅਗਰ ਪਟਵਾਰੀ ਕਿਸੇ ਸਾਫ਼ ਸੁਥਰੇ ਮਰੱਬੇ ਦੇ ਵਿੱਚ ਚਲਿਆ ਗਿਆ ਤੇ ਸੜਕ ਤੋਂ ਉਹਨੇ ਦੇਖ ਕੇ 408 9 ਮਰੱਬੇ ਦਾ ਦੇਖ ਲਿਆ ਜੀ ਇਹ ਸਾਫ਼ ਸੁਥਰਾ ਵਧੀਆ ਕਣਕ ਖੜੀ ਆ। ਹੋ ਸਕਦਾ ਕਿਸੇ ਸਾਡੇ ਕਿਸਾਨ ਦੀ ਜ਼ਮੀਨ ਵਿੱਚ 2 ਏਕੜ, ਕੋਈ 1 ਏਕੜ, ਕੋਈ 4 ਏਕੜ ਪਾਣੀ ਦੇ ਵਿੱਚ ਡੁੱਬੀ ਹੋਵੇ। ਜਾਂ ਤਾਂ ਪਟਵਾਰੀ ਇਹ ਸਿੱਧ ਕਰ ਦੇਣ ਵੀ ਅਸੀਂ ਸੜਕ ਤੋਂ ਦੇਖ ਕੇ ਦੱਸ ਸਕਦੇ ਹਾਂ ਵੀ ਵਿਚਾਲੇ 2 ਏਕੜ ਜ਼ਮੀਨ ਖਰਾਬ ਹੋਈ ਵੀ ਆ ਕਿਸਾਨ ਦੀ, ਫਿਰ ਤਾਂ ਪਟਵਾਰੀਆਂ ਦੀ ਗੱਲ ਮੰਨ ਜਾਂਗੇ ਵੀ ਇਹਨਾਂ ਨੇ ਜੀ ਜਿਹੜਾ ਸਹੀ ਗਿਰਦਾਵਰੀ ਕੀਤੀ ਆ। ਸਾਡੀ ਆਹੀ ਤਾਂ ਲੜਾਈ ਆ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਅੱਡੋ ਅੱਡੀ ਤਰੀਕੇ ਦੇ ਨਾਲ। ਹਾਂ, ਲੋਕਾਂ ਨੂੰ ਜਿਹੜਾ ਜਾਗਰੂਕ ਕਰਨਾ ਅਸੀਂ ਹੁਣ ਇਸੇ ਤਰ੍ਹਾਂ ਲਾਮਬੰਦੀ ਕਰਕੇ ਇਹੀ ਤਾਂ ਗੱਲਾਂ ਲੋਕਾਂ ਨੂੰ ਦੱਸਣੀਆਂ ਨਾ ਕਿ ਤੁਹਾਡੇ ਨਾਲ ਧੋਖਾ ਹੋ ਰਿਹਾ।
ਜਿਹੜਾ ਹੁਣ ਜਾਣੀ ਕਿ ਪਟਵਾਰੀ ਪਿੰਡਾਂ ਦੇ ਵਿੱਚ ਤੁਸੀਂ ਦੱਸ ਰਹੇ ਪਹੁੰਚ ਨਹੀਂ ਰਹੇ, ਬਾਈ ਜੀ ਵੀ ਤੁਸੀਂ ਦੱਸ ਰਹੇ ਸੀ, ਆਪਾਂ ਪਹਿਲਾਂ ਵੀ ਗੱਲ ਕਰੀ ਹੈ, ਉਹ ਅੰਕੜੇ ਦੇ ਹਿਸਾਬ ਨਾਲ ਜਾਣੀ ਕਿ ਬਣਾ ਰਹੇ ਵੀ ਇੰਨੀ ਫਸਲ ਖਰਾਬ ਹੋ ਗਈ, ਇੰਨੀ ਨਹੀਂ ਹੋ ਗਈ। ਉਹਦੇ ਵਿੱਚ ਕਈ ਕਿਸਾਨ ਤਾਂ ਰਗੜੇ ਜਾਣਗੇ ਵਿਚਾਰੇ ਜਿਹਨਾਂ ਨੂੰ ਨੁਕਸਾਨ ਹੋ ਗਿਆ। ਜਾਂ ਭਿੰਡਰ ਸਾਹਿਬ ਨੇ ਵੀ ਦੱਸਿਆ ਕਈਆਂ ਦੀ ਫਸਲ ਚੰਗੀ ਹੈ, ਕਈਆਂ ਦੀ ਮਾੜੀ ਹੈ ਵਿੱਚ।
ਹਾਂ, ਬਿਲਕੁਲ, ਮੈਂ ਪਹਿਲਾਂ ਵੀ ਗੱਲ ਇਹ ਕੀਤੀ ਹੈ ਵੀ ਸਰਕਾਰ ਸੰਜੀਦਗੀ ਦੇ ਨਾਲ ਕੰਮ ਕਰਨ ਦੀ ਲੋੜ ਹੈ ਸਰਕਾਰ ਨੂੰ। ਸਰਕਾਰ ਝਾੜਦੀ ਆ ਗੋਂਗਲੂਆਂ ਨਾਲ ਮਿੱਟੀ, ਖਹਿੜਾ ਛਡਾਉਣ ਦੀ ਗੱਲ ਕਰ ਰਹੀ ਹੈ, ਕਿਉਂਕਿ ਵਿਰੋਧ ਇੰਨਾ ਹੈ ਵੀ ਲੋਕਾਂ ਦਾ ਨੁਕਸਾਨ ਬਹੁਤ ਵੱਡਾ ਹੋ ਗਿਆ ਤੇ ਲੋਕਾਂ ਨੇ ਕੋਈ ਆਪਦੀ ਪਿਛਲੀਆਂ ਸਰਕਾਰਾਂ ਦੇ ਮਾਰਿਆਂ ਹੋਇਆਂ ਨੇ, ਇਹਨਾਂ ਨੀਤੀਆਂ ਦੇ ਨੇ, ਇਹਨਾਂ ਨੂੰ ਫਤਵਾ ਦਿੱਤਾ ਸੀ ਵੱਡਾ ਵੀ ਸ਼ਾਇਦ ਕੋਈ ਚੰਗਾ ਭਲਾ ਕਰਨਗੇ। ਅੱਜ ਲੋਕਾਂ ਨੂੰ ਇਹ ਦਿਸ ਰਿਹਾ ਵੀ ਉਦੋਂ ਇਹ ਦੋ ਰਤੀਆਂ ਵੱਧ ਘਟੀਆ ਸਿੱਧ ਹੋਏ ਹੈਗੇ ਜਿਹੜੀਆਂ ਬਿਆਨਬਾਜ਼ੀਆਂ ਉਹ ਸੀ। ਹੁਣ ਮੁਆਵਜ਼ੇ ਦੀ ਗੱਲ ਜੇਕਰ ਅਸੀਂ ਕਰੀਏ, ਅਸੀਂ ਕਿਵੇਂ ਵਿਸ਼ਵਾਸ ਕਰ ਲਈਏ ਇਹਨਾਂ ਤੇ ਵੀ ਇੱਕ ਪਾਸੇ ਜ਼ੋਰ ਦੇ ਰਹੇ ਹੈ ਭਗਵੰਤ ਮਾਨ ਜੀ ਕਿਸਾਨ ਮੇਲਿਆਂ ਤੇ ਸਾਡੇ ਕਿਸਾਨਾਂ ਨੂੰ ਭੋਲਿਆਂ ਨੂੰ ਇਕੱਠੇ ਕਰਕੇ ਵੀ ਫਸਲੀ ਬਦਲਾਵ ਦੀ ਲੋੜ ਹੈ, ਪਿਛਲੇ ਦਿਨੀ ਇੱਕ ਇੰਟਰਵਿਊ ਮੇਰੀ ਵੀ ਹੋਈ, ਇਹਨਾਂ ਨੇ ਕਿਹਾ ਨਰਮੇ ਦੀ ਲੋੜ ਆ, ਨਰਮਾ ਬੀਜੀਏ। ਹੁਣ ਪਿਛਲੇ ਸਾਲ ਸਰਕਾਰ ਤਾਂ ਇਹਨਾਂ ਦੀ ਸੀ ਨਾ, ਤੇ ਨਰਮੇ ਦਾ ਜਿਹੜਾ ਸਾਡਾ ਨਰਮਾ ਬੈਲਟ ਹੈ, ਮਾਨਸਾ, ਬਠਿੰਡਾ, ਮੁਕਤਸਰ, ਫਾਜ਼ਿਲਕਾ, ਤੁਸੀਂ ਦੇਖਿਆ ਵੀ ਪਲਿਆ ਪਲਾਇਆ ਨਰਮਾ ਚਿੱਟੇ ਮੱਛਰ ਨੇ, ਗੁਲਾਬੀ ਸੁੰਡੀ ਨੇ ਤਬਾਹ ਕਰਤਾ, ਕਿਸਾਨਾਂ ਨੇ ਵਾਹਿਆ। ਤੇ ਸਾਡੇ ਨਾਲ ਹਰ ਮੀਟਿੰਗ ਦੇ ਵਿੱਚ ਸਰਕਾਰ ਇਹ ਕਮਿਟਮੈਂਟ ਕਰਕੇ ਗਈ ਆ, ਵਿਸ਼ਵਾਸ ਦਵਾ ਕੇ ਗਈ ਵੀ ਉਹਨਾਂ ਨੂੰ ਭਰੋਸਾ ਦੇ ਕੇ ਗਈ ਵੀ ਅਸੀਂ ਮੁਆਵਜ਼ਾ ਦੇਵਾਂਗੇ। ਹਲੇ ਤੱਕ ਕਿਸੇ ਕਿਸਾਨ ਦੇ ਖੋਟੀ ਪੰਜੀ ਹੱਥ ਤੇ ਨਹੀਂ ਧਰੀ ਇਸ ਸਰਕਾਰ ਨੇ। ਉਹੀ ਨੀਤੀ ਅੱਜ ਹੈ ਜਿਹੜੀ ਭਗਵੰਤ ਮਾਨ ਦੀ ਹੈਗੀ ਹੈ, ਆਪਦੇ ਅਮਲੇ ਫੈਲੇ ਨੂੰ, ਪ੍ਰਸ਼ਾਸਨ ਨੂੰ ਖਿਚਾਈ ਕਰਕੇ ਕਰਨ ਦੀ ਬਜਾਏ ਇੱਕ ਲੋਕਾਂ ਦੀਆਂ ਲੱਖਾਂ ਠੰਡੀਆਂ ਕੀਤੀਆਂ ਜਾ ਰਹੀਆਂ। ਜਾ ਕੇ ਅਸੀਂ ਜੀ ਅੰਕੜੇ ਕੱਢ ਰਹੇ ਹਾਂ, ਅੰਕੜੇ ਕਿੰਨੇ ਚਿਰ ਚ ਨਿਕਲਣਗੇ? ਫਸਲ ਤਾਂ ਜਿੰਨੀ ਕੁ ਬਚੀ ਹੈ ਉਹ ਕਿਉਂਟਣੀ ਹੈ, ਅਸੀਂ ਅਗਲੀ ਫਸਲ ਦੀ ਤਿਆਰੀ ਕਰਨੀ ਹੈ, ਅਸੀਂ ਕੋਈ ਮੂੰਗੀ ਬੀਜਾਂਗੇ, ਕੋਈ ਮੱਕੀ ਬੀਜਾਂਗੇ, ਉਹ ਤਾਂ ਅਸੀਂ ਕਿਉਂਟਣੀ ਹੈ। ਤੇ ਜਿੱਦੇ ਅਸੀਂ ਵਾਹਣ ਵਾਹਤੇ ਆ ਹੋਰ 10 ਦਿਨਾਂ ਨੂੰ, ਤੇ ਉਹਤੇ ਕਿਹੜੇ ਅੰਕੜੇ ਨਿਕਲਣਗੇ ਤੇ ਕਿਹੜਾ ਇੱਥੇ ਕੋਈ ਗਰਦੌਰੀਆਂ ਕਿਸ ਆਧਾਰ ਤੇ ਹੋਣਗੀਆਂ?
ਸਰਕਾਰ ਕਹਿੰਦੀ ਹੈ ਵੀ ਸਾਡੇ ਹਿਸਾਬ ਨਾਲ ਫਸਲ ਬੀਜੋ, ਤੁਹਾਨੂੰ ਪੂਰਾ ਮੁੱਲ ਮਿਲੂਗਾ। ਤੇ ਕਿਸਾਨਾਂ ਨੇ ਜਾਣੀ ਕਿ ਸਰਕਾਰ ਦੇ ਕਹਿਣ ਤੇ ਮੂੰਗੀ ਬੀਜੀ ਤੇ ਕਿਸਾਨਾਂ ਦੀ ਜਿਹੜੀ ਮੂੰਗੀ ਜਾਣੀ ਕਿ ਮੰਡੀਆਂ ਦੇ ਵਿੱਚ ਰੁਲ ਗਈ, ਸਰਕਾਰ ਨੇ ਲਈ ਨਹੀਂ, ਪੂਰਾ ਮੁੱਲ ਨਹੀਂ ਮਿਲਿਆ। ਤੇ ਜੇਕਰ ਹੋਰ ਫਸਲ ਵੀ ਕਿਸਾਨਾਂ ਦੀ ਬਿਜਾਈ ਜਾਂਦੀ ਹੈ, ਕਿ ਮੁੱਲ ਪੂਰਾ ਮਿਲੂਗਾ ਉਸ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਸਰਕਾਰ ਵਾਅਦੇ ਕਰ ਰਹੀ ਹੈ?
ਰੌਲਾ ਤਾਂ ਉਹੀ ਪੈ ਰਿਹਾ ਨਾ, ਸਾਨੂੰ ਸੁਝਾਅ ਦਿੱਤੇ ਜਾ ਰਹੇ ਹੈ ਵੀ ਤੂੰ ਭਗਵੰਤ ਮਾਨ ਸਾਨੂੰ ਕੀ ਸੁਝਾਅ ਦੇ ਲੂਗਾ? ਅਸੀਂ ਇਸ ਪੀੜਾ ਦੇ ਵਿੱਚੋਂ ਪੈਦਾ ਹੋਏ ਵੇ ਹਾਂ, ਸਾਨੂੰ ਪਤਾ ਹੈ ਕਿਸਾਨ ਦੇ ਹਾਲਾਤ ਕੀ ਆ, ਪੰਜਾਬ ਦੇ ਹਾਲਾਤ ਕੀ ਹੈ। ਉਹਦੇ ਵਿੱਚ ਗੱਲ ਇਹ ਕਿ ਭਾਅ, ਅਸਲ ਰੌਲਾ ਤਾਂ ਭਾਅ ਤੇ ਆ ਕੇ ਪੈਣਾ ਹੈਗਾ, ਨਾ ਭਾਅ ਮਿਲਦਾ ਹੈ। ਹੁਣ ਨਰਮੇ ਦੀ ਗੱਲ ਕਰ ਲਈਏ, ਨਰਮਾ ਡਾਇਵਰਸੀਫਿਕੇਸ਼ਨ ਹੈ, ਇੱਕ ਝੋਨੇ ਦਾ ਬਦਲਾਵ ਹੈ, ਤੇ ਨਰਮਾ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ, ਇਹਨਾਂ ਦੀਆਂ ਅੱਖਾਂ ਫੁੱਟੀਆਂ ਸੀ, ਡੁਪਲੀਕੇਟ ਬੀਜ, ਡੁਪਲੀਕੇਟ ਜ਼ਹਿਰਾਂ ਬਾਜ਼ਾਰ ਦੇ ਵਿੱਚ ਵਿਕੀਆਂ ਇਹਨਾਂ ਦੀ ਸਰਕਾਰ ਦੇ ਸਾਹਮਣੇ ਪਿਛਲੀ ਵਾਰ। ਅੱਛਾ, ਫਿਰ ਭਾਅ ਤੇ ਪਿਛਲੀ ਵਾਰ ਇਹਨਾਂ ਦਿਨਾਂ 'ਚ ਨਰਮਾ 15,000 ਤੋਂ ਪਾਰ ਸੀ ਤੇ ਅੱਜ ਅੱਧੇ ਰੇਟ ਤੇ ਵਿਕ ਰਿਹਾ। ਰੌਲਾ ਤਾਂ ਉਹੀ ਹੈ, ਇੱਥੇ ਪੰਜਾਬ 'ਚ ਕੀ ਨਹੀਂ ਪੈਦਾ ਹੁੰਦਾ? ਇਹ ਲੋਕ ਸਰਕਾਰਾਂ ਸਾਨੂੰ ਫਸਾ ਦਿੰਦੀਆਂ, ਮੂੰਗੀ 'ਚ ਫਸਾਇਆ ਸਾਨੂੰ, ਸਾਡੇ ਨਾਲ ਬੈਠ ਕੇ ਮੀਟਿੰਗਾਂ 'ਚ ਕਮਿਟਮੈਂਟ ਕੀਤੀ, ਅਸੀਂ ਤੁਹਾਡੀ 7200 ਤੋਂ ਉੱਪਰ ਐਮਐਸਪੀ ਤੇ ਮੂੰਗੀ ਖਰੀਦਾਂਗੇ, ਬੀਜੋ, ਅਸੀਂ ਬੀਜ ਲਈ। ਤੇ ਮੂੰਗੀ ਵੇਲੇ ਕਿਸਾਨ ਲੁੱਟਿਆ ਕਿ ਨਹੀਂ ਲੁੱਟਿਆ? ਬਾਜ਼ਾਰ ਦੇ ਵਿੱਚ 3000, 3500 ਨੂੰ ਮੂੰਗੀ ਜੱਟਾਂ ਨੇ ਸਿੱਟ ਕੇ ਆਂਦੀ। ਫਿਰ ਰੌਲਾ ਪਿਆ, ਹਾਂਜੀ ਅਸੀਂ ਉਹ ਜਿਨ੍ਹਾਂ ਦੀ ਐਮਐਸਪੀ ਤੋਂ ਘੱਟ ਵਿਕੀ ਹੈ, ਅਸੀਂ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਵਾਂਗੇ। ਦੱਸੇ ਭਗਵੰਤ ਮਾਨ ਕਿਹਦੇ ਖਾਤੇ 'ਚ ਪੈਸੇ ਪਾਏ? ਸੋ ਇਹ ਸਰਕਾਰਾਂ ਸਾਨੂੰ ਫਸਾਉਣ ਦੀ ਕਸਰ ਨਹੀਂ ਛੱਡਦੀਆਂ, ਆਹ ਲਿਆਓ ਬੀਜ ਲਓ, ਆਹ ਬੀਜ ਲਓ, ਪੂਰਾ ਭਾਅ ਨਹੀਂ ਮਿਲਦਾ, ਪੂਰਾ ਵਧੀਆ ਕੁਆਲਿਟੀ ਦਾ ਬੀਜ ਨਹੀਂ ਬਾਜ਼ਾਰਾਂ ਦੇ ਵਿੱਚ, ਕੰਪਨੀਆਂ ਸਾਡੇ ਸਿਰ ਤੇ ਬਿਠਾਈਆਂ, ਇਹਨਾਂ ਨੂੰ ਮੱਥਾ ਟਕਾਈ ਹੁੰਦੀ ਹੈ ਕੰਪਨੀਆਂ ਵੱਲੋਂ। ਕੰਪਨੀਆਂ ਲਿਆ ਕੇ ਡੁਪਲੀਕੇਟ ਬੀਜ ਵੇਚਦੀਆਂ, ਡੁਪਲੀਕੇਟ ਜ਼ਹਿਰਾਂ। ਇੱਥੇ ਜੈਤੋ ਦੇ ਵਿੱਚ ਜ਼ਖੀਰੇ ਪਏ ਆ, ਆ ਖੜੇ ਆ ਸਾਰੇ, ਸਾਰੀ ਸਾਰੀ ਰਾਤ ਇਹਨਾਂ ਨੇ ਘਿਰਾਓ ਕਰਕੇ ਇੱਥੇ ਚੀਫ ਐਗਰੀਕਲਚਰ ਦਾ ਰੋਣਾ ਰੋ ਲਿਆ, ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ। ਇਮਾਨਦਾਰੀ ਨਹੀਂ ਹੈ, ਸਿਰਫ ਕਿਸਾਨਾਂ ਦੇ ਨਾਲ ਇੱਕ ਅੱਖਾਂ ਠੰਡੀਆਂ ਕੀਤੀਆਂ ਜਾ ਰਹੀਆਂ।
ਜਿਵੇਂ ਭਗਵੰਤ ਮਾਨ ਸਾਹਿਬ ਕਹਿ ਰਹੇ ਜਿਵੇਂ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ, ਯਾਨੀ ਕਿ ਫਸਲ ਤੋਂ ਪਹਿਲਾਂ ਗਰਦੌਰੀਆਂ ਕਰਕੇ ਹੀ ਮੁਆਵਜ਼ਾ ਦਿੱਤਾ ਜਾਊਗਾ, ਗਰਦੌਰੀ ਬਾਅਦ ਚ ਹੋ ਜਾਊਗੀ, ਕੀ ਉਹ ਪੰਜਾਬ ਦੇ ਵਿੱਚ ਹੋ ਰਿਹਾ ਇਸ ਤਰ੍ਹਾਂ ਦਾ?
ਨਹੀਂ ਹੋ ਰਿਹਾ।
ਭਗਵੰਤ ਮਾਨ ਸਾਹਿਬ ਕਹਿ ਰਹੇ ਸੀ ਨਾ ਇਹ ਗੱਲਾਂ।
ਨਹੀਂ ਹੋ ਰਿਹਾ, ਕਹਿਣ ਨੂੰ ਹੀ ਹੈ, ਕਮਾਉਣ ਨੂੰ ਨਹੀਂ। ਕਹਿ ਰਹੇ ਆ, ਕਮਾਉਣ ਨੂੰ ਹੈ ਨਹੀਂ।
ਜੀ। ਪਿੰਡ ਸਾਹਿਬ, ਤੁਸੀਂ ਵੀ ਸੁਣਿਆ ਹੋਣਾ, ਮਾਨ ਸਾਹਿਬ ਕਹਿੰਦੇ ਸੀ ਵੀ ਜਿਹੜੀ ਗਰਦੌਰੀ ਹੈ ਬਾਅਦ ਚ ਕਰ ਲਾਂਗੇ, ਕਿਸਾਨਾਂ ਨੂੰ ਪਹਿਲਾਂ ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਅਸੀਂ ਉਹੀ ਤਾਂ ਰੋਈ ਜਾਂਦੇ ਨਾ, ਜਿਵੇਂ ਮੇਰੇ ਤੋਂ ਪਹਿਲਾਂ ਆਗੂ ਨੇ ਦੱਸਤਾ ਕਿ ਪਿਛਲੀ ਵਾਰ ਮੂੰਗੀ ਤੇ ਐਲਾਨ ਕੀਤਾ ਸੀ, ਦੇਤਾ। ਹੁਣ ਮੈਂ ਗੱਲ ਕਰਨਾ ਸੀ 18 ਮੰਗਾਂ, ਮੈਂ ਤੁਹਾਨੂੰ ਪਹਿਲਾਂ ਵੀ ਇੰਟਰਵਿਊ ਦੇ ਵਿੱਚ ਦੱਸ ਚੁੱਕਿਆ ਵੀ 18 ਮੰਗਾਂ ਅਸੀਂ 17 ਮਈ ਦੇ ਚੰਡੀਗੜ੍ਹ ਦੇ ਮੋਰਚੇ ਵਿੱਚ ਸਰਕਾਰ ਤੋਂ ਮਨਵਾ ਚੁੱਕੇ ਸੀ, ਪਰ ਅੱਜ ਤੱਕ ਜਿਉਂ ਦੀ ਤਿਉਂ ਪਈਆਂ। ਸਿੱਧੀ ਬਿਜਾਈ ਦਾ 1500 ਦੇਤਾ, ਨਰਮੇ ਦਾ ਖਰਾਬਾ ਹੋਇਆ ਮਾਨਸਾ ਦੇ ਵਿੱਚ ਆ ਪਹਿਲਾਂ ਦੱਸ ਕੇ ਹਟਿਆ, ਦੇਤਾ। ਝੋਨੇ ਦਾ ਖਰਾਬਾ ਹੋਇਆ, ਦੇਤਾ। ਓਲੰਪਿਕ ਸਕੈਨ ਦੇ ਨਾਲ ਸਾਡੀਆਂ ਗਾਈਆਂ ਦਾ, ਲੱਖਾਂ ਮਜ਼ਦੂਰਾਂ ਦੀਆਂ ਗਾਵਾਂ ਉਹਦੇ ਵਿੱਚ ਮਰ ਗਈਆਂ, ਜਿਨ੍ਹਾਂ ਨੇ ਲੋਕਾਂ ਨੇ ਵਿਚਾਰਿਆਂ ਨੇ ਪੰਡ ਪੰਡ ਪੱਠਿਆਂ ਦੀ ਵੱਢ ਕੇ ਖੇਤਾਂ ਦੇ ਵਿੱਚੋਂ ਘਾਹ ਖੋਤ ਕੇ ਆਪਦੇ ਬੱਚਿਆਂ ਦੇ ਮੂੰਹ ਦੇ ਵਿੱਚ ਦੁੱਧ ਪਾਉਣਾ ਸੀ, ਉਹਨਾਂ ਦੀਆਂ ਗਾਈਆਂ ਮਰ ਗਈਆਂ, ਮੁਆਵਜ਼ਾ ਦੇਤਾ? ਸੋ ਇਸ ਕਰਕੇ ਸਾਡੀ ਸੌ ਹੱਥ ਰੱਸਾ ਸਿਰੇ ਤੇ ਗੰਢ, ਸਵਾਲ ਜਿੰਨੇ ਮਰਜ਼ੀ ਕਰ ਲਓ, ਗੱਲ ਉੱਥੇ ਹੀ ਆਉਣੀ ਆ। ਐਲਾਨ ਕਰਨੇ ਆ, ਦੇਣਾ ਕੁਛ ਨਹੀਂ। ਇਸ ਕਰਕੇ ਜਿੰਨਾ ਚਿਰ ਬੱਚਾ ਰੋਂਦਾ ਨਹੀਂ, ਮਾਂ ਦੁੱਧ ਨਹੀਂ ਦਿੰਦੀ, ਤੇ ਜਿੰਨਾ ਚਿਰ ਸਾਡੇ ਧਰਨੇ ਪ੍ਰੋਟੈਸਟ ਨਹੀਂ ਹੁੰਦੇ, ਸਰਕਾਰ ਕੋਈ ਮੁਆਵਜ਼ਾ ਦੇਣ ਵਾਲੀ ਨਹੀਂ।
ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਵਾਅਦੇ ਤੇ ਵਾਅਦਾ ਕਰਦੀ ਹੈ, ਪੂਰਾ ਕੋਈ ਨਹੀਂ ਕਰ ਰਹੀ। ਕਿੰਨੇ ਵਾਅਦੇ ਸਰਕਾਰ ਨੇ ਕੀਤੇ, ਇੱਕ ਵੀ ਕਿਸਾਨਾਂ ਦਾ ਵਾਅਦਾ ਨਹੀਂ ਪੂਰਾ ਕਰ। ਕਿਸਾਨੀ ਦਿਨੋਂ ਦਿਨ ਦਬਦੀ ਜਾ ਰਹੀ ਹੈ, ਕਿਸਾਨਾਂ ਵੱਲ ਸਰਕਾਰ ਦਾ ਧਿਆਨ ਨਹੀਂ। ਸਰਕਾਰ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ, ਜਾਣੀ ਕਿ ਕਿਸਾਨਾਂ ਦੀ ਬਾਂਹ ਫੜਨ ਦੀ ਲੋੜ ਹੈ। ਜਿਹੜੇ ਕਿਸਾਨਾਂ ਦਾ ਹੁਣ ਇੰਨਾ ਨੁਕਸਾਨ ਹੋਇਆ, ਹੱਦੋਂ ਵੱਧ ਨੁਕਸਾਨ ਹੋਇਆ, ਪ੍ਰਸ਼ਾਸਨ ਨੂੰ, ਸਾਡੀ ਸਰਕਾਰ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ। ਤੁਸੀਂ ਦੇਖ ਰਹੇ SACH DI PADTAL, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਨਵੀਂ ਅਪਡੇਟ ਦੇ ਨਾਲ ਜੁੜੇ ਰਹੋ। ਧੰਨਵਾਦ।